ਦੇਖੋ ਜੀ ਸਾਨੂੰ ਤਾਂ ਅੱਜ ਸਵੇਰੇ ਪਤਾ ਲੱਗਿਆ ਇਹ ਬੱਚੇ ਬਾਰੇ ਇਹਦਾ ਨਾਮ ਹੁਣ ਅਸੀਂ ਘਰ ਆਏ ਸੀਗੇ ਇਹਨਾਂ ਦੇ ਗੁਰਪ੍ਰੀਤ ਸਿੰਘ ਇਹਦਾ ਨਾਮ ਤੇ ਇੱਕ ਇਹਦਾ ਬ੍ਰਦਰ ਪਿਛਲੇ ਸਾਲ ਉਹਦੀ ਕੋਈ ਡੈਥ ਹੋ ਗਈ ਸੀਗੀ ਤੇ ਇਹ ਹੁਣ ਇਕੱਲਾ ਹੀ ਸੀਗਾ ਤੇ ਇੱਕ ਇਹਦੀ ਸਿਸਟਰ ਆ ਸੋ ਅੱਜ ਦਾ ਜੋ ਕੋਈ ਮਾਹੌਲ ਆਖਣਾ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਵਿਗੜ ਚੁੱਕਿਆ ਸੋ ਜਿਹੜੀ ਹੋਈ ਹੈ ਇਹ ਘਟਨਾ ਬਹੁਤ ਹੀ ਮਾੜੀ ਹੋਈ ਆ ਵੀ ਜੇ ਕੋਈ ਗੱਡੀ ਦਾ ਕੋਈ ਮਾਲਾ ਮੋਟਾ ਕੋਈ ਟੱਚਿੰਗ ਦਾ ਰੌਲਾ ਸੀਗਾ ਤਾਂ ਮਿਲ ਬੈਠ ਕੇ ਵੀ ਕੋਈ ਗੱਲ ਹੋ ਸਕਦੀ ਹੁੰਦੀ ਆ ਪਰੰਤੂ ਜਦ ਕਿਸੇ ਦਾ ਕੱਲਾ ਬੱਚਾ ਇਸ ਦੁਨੀਆ ਤੋਂ ਚਲੇ ਜਾਂਦਾ ਤਾਂ ਬਹੁਤ ਹੀ ਮਤਲਬ ਮਾੜਾ ਹੁੰਦਾ ਸੀ ਇਹ ਚੀਜ਼ ਨੂੰ ਬਹੁਤ ਨਿੰਦਣਯੋਗ ਸਮਝਦੇ ਆ ਸੋ ਸਮਾਜ ਦੇ ਵਿੱਚ ਸੁਧਾਰ ਆਉਣਾ ਚਾਹੀਦਾ ਸੋ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜੀ ਉਹਨਾਂ ਨੂੰ ਬਣਦੀ ਸਜ਼ਾ ਉਹ ਦਿੱਤੀ ਜਾਵੇ ਇਹ ਆਪਣੇ ਪ੍ਰੀਤ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਤੇ ਬਹੁਤ ਹੌਣ ਹਾਰ ਮੁੰਡਾ ਤੇ ਪਰਿਵਾਰ ਦਾ ਤੇ ਬਹੁਤ ਸਾਡੇ ਦੁੱਖ ਦੇ ਨਾਲ ਕਹਿਣਾ ਪਿਆ ਬੜਾ ਦੁੱਖ ਕਾਟਾ ਪਰਿਵਾਰ ਨੂੰ ਅਸੀਂ ਬਹੁਤ ਦੁਖਮੰਦ ਆ ਮਤਲਬ ਸਾਰੇ ਸਮੂਹ ਨਗਰ ਨਿਵਾਸੀ ਹੁਣ ਪਰਿਵਾਰ ਦੇ ਵਿੱਚ ਕੋਈ کاروبار ਨਾ ਕੋਈ کاروبار ਤਾਂ ਉਹਦਾ ਪਿਤਾ ਜੀ ਨੇ ਜੋ ਦਿਹਾੜੀ ਕਰਦੇ ਨੇ ਵਿਚਾਰੇ ਪਰਿਵਾਰ ਚਲਾਉਂਦੇ ਨੇ ਦਿਹਾੜੀ ਚਲਾ ਕੇ ਕਰਕੇ ਹਾਂਜੀ ਮਾਨ ਸਾਹਿਬ ਇਹ ਬਹੁਤ ਨਿੰਦਨਯੋਗ ਹੈ ਗੱਲ ਕਿਉਂਕਿ ਜਿਹੜੇ ਇਹ ਪਰਿਵਾਰ ਹੈ ਬਹੁਤ ਆਪ ਤੋਂ ਜ਼ਿਆਦਾ ਗਰੀਬ ਪਰਿਵਾਰ ਹੈ 1 ਸਾਲ ਹੋਇਆ ਤਾਂ ਪਹਿਲਾ ਬੇਟਾ ਉਹ ਵੀ ਵਿਚਾਰਾ ਇਦਾਂ ਹੀ ਕੋਈ ਨੁਕਸਾਨਾ ਦਾ ਡੈਥ ਹੋ ਗਈ ਉਹਦੀ ਤੇ ਹੁਣ ਬੇਟਾ ਇੱਕ ਬੇਟੀ ਰਹਿ ਗਈ ਬਸ ਇਹਨਾਂ ਦੀ ਬਾਪ ਆ ਜਿਹੜਾ ਬਹੁਤ ਜ਼ਿਆਦਾ ਗਰੀਬ ਆ ਉਹ ਦਿਹਾੜੀ ਤੇ ਪਾਈ ਕਰਦਾ ਵਿਚਾਰ ਹੁਣ ਤਾਂ ਇਹਨਾਂ ਦਾ ਘਰ ਚਲਾਉਣ ਵਾਲਾ ਵੀ ਬੰਦਾ ਕੋਈ ਵੀ ਨਹੀਂ ਰਿਹਾ ਮਾਨ ਸਾਹਿਬ ਅਸੀਂ ਇਹ ਸਰਕਾਰ ਨੂੰ ਅਪੀਲ ਕਰਦੇ ਆ ਸਰਕਾਰ ਅੱਗੇ ਗੁਜਾਰਸ਼ ਕਰਦੇ ਆ ਕਿ ਜੋ ਬਣਦੀ ਕਾਰਵਾਈ ਆ ਨਾ ਤੇ ਹੋਣੀ ਚਾਹੀਦੀ ਆ ਜਿਹੜੇ ਬੱਚੇ ਨੇ ਐਡਾ ਬੜਾ ਆਪਾਂ ਨੂੰ ਦੁੱਖ ਦਿੱਤਾ ਹੈ ਦੇਖੋ ਜੀ ਲੜਕੇ ਉੱਥੇ ਬਾੜਾਂਗੇ ਢਿੱਕਟਾਬਾ ਉੱਥੇ ਇਹ ਲੈਣ ਗਏ ਸੀ ਕੋਈ ਸਿਕਟ ਵਗੈਰਾ ਤੇ ਉਹਨੂੰ ਲੈ ਕੇ ਇਹਨਾਂ ਦੀ ਉਥੋਂ ਬਹਿਸ ਹੋਊਗੀ ਸੀਗੀ ਨਹੀਂ ਬਹਿਸ ਤੋਂ ਬਾਅਦ ਇਹਨਾਂ ਨੇ ਲੜ ਪਏ ਸੀਗੇ ਆਪਸ ਵਿੱਚ ਉਹ ਤੇ ਉਹਦੇ ਸੱਟਾਂ ਲੱਗੀਆਂ ਸੀਗੀਆਂ ਮੁੰਡਿਆਂ ਦੀਆਂ ਉਹਨਾਂ ਨੇ ਉਹ ਐਡਮਿਟ ਕਰਾਇਆ ਸੀਗਾ ਤੇ ਉਦੋਂ ਬਾਅਦ ਉਹਦੀ ਡੈਥ ਹੋ ਗਈ ਸੀਗੀ ਸੱਟਾਂ ਗੁੱਜੀਆਂ ਵੰਚਨ ਕਰਕੇ ਕੋਈ ਸਰਪ ਵਗੈਰਾ ਸੀ ਜੋ ਦੱਸਿਆ ਜਾ ਰਿਹਾ ਉਹਦੇ ਨਾਲ ਦੇ ਸਾਥੀ ਵੱਲੋਂ ਜਿਹੜਾ ਲੜਕਾ ਮਰਿਆ ਉਹ ਕਹਿੰਦਾ ਸੀਗੇ ਉਹਨਾਂ ਕੋਲ ਵੀ ਗਿਰਚ ਵਗੈਰਾ ਸੀਗੀ ਤੇ ਵੀ ਉਹਦਾ ਵਾਰ ਕੀਤਾ ਸੀਗਾ ਉਹਨੇ ਲੜਕੇ ਨੇ ਕਿੰਨੇ ਕਨੋਲਜਮਨ ਤੇ ਜਿਹਨਾਂ ਵੱਲੋਂ ਵਾਰ ਕੀਤਾ ਗਿਆ ਇਹ 9-10 ਮੁੰਡੇ ਨੇ ਜੀ ਇਹ ਜਿਨ੍ਹਾਂ ਵੱਲੋਂ ਲੜਾਈ ਹੋਈ ਸੀਗੀ ਜਿਨ੍ਹਾਂ ਦੀ ਆਪਸ ਚ ਇਹ ਉਮਰ ਇਹਨਾਂ ਦੀ ਅਰਾਊਂਡ ਦੀ 18 ਤੋਂ ਲੈ ਕੇ 20 ਸਾਲ ਤੱਕ ਦੀ ਉਮਰ ਇਹਨਾਂ ਦੀ